ਰੱਬ ਦੇ ਨਾਂ ਦਾ ਜਪਣ ਦਾ ਵੇਲਾ, ਮਹਾਰਾਜ ਕਹਿੰਦੇ ਆਲਸਾਂ ਦੇ ਪੱਥਰ ਪੈ ਗਏ, ਆਲਸ ਦੇ ਉੱਠਦਾ ਹੀ ਨਹੀਂ। ਉਸ ਵਕਤ ਧਨ ਵਾਸਤੇ ਵੀ ਉੱਠ ਸਕਦਾ ਹੈ, ਅੰਮ੍ਰਿਤ ਵੇਲੇ ਵੀ ਉੱਠ ਸਕਦਾ ਹੈ, ਰਾਤ ਨੂੰ ਵੀ ਉੱਠ ਸਕਦਾ ਹੈ, ਦਿਨ ਨੂੰ ਵੀ ਭੱਜ ਸਕਦਾ ਹੈ, ਪਰਮਾਤਮਾ ਵਾਸਤੇ ਨਹੀਂ ਉੱਠ ਸਕਦਾ। ਹਰ ਸਿਮਰਨ ਕੀ ਬੇਲਾ ਬਜਰ ਸਿਰ ਪਰੈ। ਪੱਥਰ ਪੈ ਜਾਂਦੇ ਨੇ ਸਿਰ ਤੇ, ਤੇ ਪੱਥਰਾਂ ਤਲੇ ਤੇ ਮੁਰਦੇ ਆਉਂਦੇ ਨੇ, ਕੋਈ ਜ਼ਿੰਦਾ ਮਨੁੱਖ ਥੋੜ੍ਹੀ ਆਉਂਦੇ ਨੇ। ਗੁਸਤਾਖੀ ਮਾਫ ਮੈਨੂੰ ਕਹਿਣ ਦੇਣਾ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਨੇ ਅੰਮ੍ਰਿਤ ਵੇਲੇ ਸੁੱਤੇ ਮਨੁੱਖ ਦਰਅਸਲ ਜੀਵਦੀਆਂ ਜਾਗਦੀਆਂ ਲਾਸ਼ਾਂ ਹੀ ਨੇ, ਔਰ ਕੁਝ ਵੀ ਨਹੀਂ। ਫਰੀਦਾ ਪਿਛਲ ਰਾਤ ਨਾ ਜਾਗਿਓ ਜੀਵੰਦੜੋ ਮੋਇਓ। ਜ਼ਿੰਦਾ ਲਾਸ਼ ਮੁਰਦਾ ਹੀ ਪਏ ਨੇ। ਫਰੀਦਾ ਪਿਛਲ ਰਾਤ ਨਾ ਜਾਗਿਓ ਜੀਵੰਦੜੋ ਮੋਇਓ, ਜੈ ਤੈ ਰੱਬ ਵਿਸਾਰਿਓ ਤਾਂ ਰੱਬ ਨਾ ਵਿਸਰਿਓ। ਤੂੰ ਜ਼ਰੂਰ ਉਹਨੂੰ ਭੁਲਾਇਆ, ਉਹਨੇ ਤੈਨੂੰ ਨਹੀਂ ਭੁਲਾਇਆ। ਤੇਰੀ ਯਾਦ ਵਿੱਚ ਉਹ ਨਹੀਂ ਹੈ, ਉਸ ਦੀ ਯਾਦ ਵਿੱਚ ਤੂੰ ਹੈ। ਉਹਦੀ ਤਰਫੋਂ ਤੇਰੇ ਨਾਲ ਸੰਬੰਧ ਜੁੜਿਆ ਹੋਇਆ ਹੈ, ਤੇਰੀ ਤਰਫੋਂ ਉਸ ਦੇ ਨਾਲ ਰਿਸ਼ਤਾ ਟੁੱਟਿਆ ਹੈ। ਹਰ ਸਿਮਰਨ ਕੀ ਬੇਲਾ ਬਜਰ ਸਿਰ ਪਰੇ। ਭਾਈ ਸਾਹਿਬ ਭਾਈ ਨੰਦ ਲਾਲ ਇਸ ਨੂੰ ਇੰਜ ਬਿਆਨ ਕਰਦੇ ਨੇ, ਬਿਦਾਰੀ ਅਸਤ ਜ਼ਿੰਦਗੀ ਐ ਸਾਹਿਬਾਨ ਸ਼ੌਕ, ਗੋਇਆ ਹਰਾਮ ਕਰਦਮ ਆਇੰਦਾ ਖੁਆਬ ਸੁਬਹ। ਜਿਸ ਮਨੁੱਖ ਨੂੰ ਸ਼ਬਦ ਦੀ ਚੋਟ ਨਾਲ ਥੋੜੀ ਜਿਹਾ ਵੀ ਜਾਗਰਤੀ ਮਿਲ ਗਈ ਹੈ, ਸ਼ਬਦ ਨੇ ਜਿਸ ਦੇ ਥੋੜੇ ਜਿਹਾ ਦਰਵਾਜ਼ੇ ਖੋਲ ਦਿੱਤੇ ਨੇ, ਕੰਨ ਖੋਲ ਦਿੱਤੇ ਨੇ, ਉਹਨੂੰ ਇੱਕ ਸਮਝ ਆ ਗਈ ਕਿ ਅਗਰ ਅੰਮ੍ਰਿਤ ਵੇਲੇ ਮੈਂ ਸੁੱਤਾ ਰਹਿ ਗਿਆ ਤਾਂ ਮੇਰਾ ਸੌਣਾ ਹਰਾਮ ਹੈ, ਮੈਂ ਹਰਾਮ ਸੁੱਤਾ। ਤੇ ਜੋ ਅੰਮ੍ਰਿਤ ਵੇਲੇ ਸੁੱਤਾ ਰਹਿ ਗਿਆ ਉਹਦੀ ਨੀਂਦ ਹਰਾਮ ਹੈ, ਦਿਨ ਨੂੰ ਉਸਦਾ ਜਾਗਣਾ ਵੀ ਹਰਾਮ ਹੈ। ਮਹਾਰਾਜ ਤੇ ਕਹਿੰਦੇ ਨੇ ਉਹਦਾ ਖਾਣਾ ਪੀਣਾ ਵੀ ਹਰਾਮ ਹੈ। ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੇ ਕੋਏ। ਇਹਨੂੰ ਜ਼ਿੰਦਾ ਕਹਿਣ ਦੀ ਵੀ ਕੀ ਲੋੜ ਹੈ? ਜੇ ਜੀਵੇ ਪਤ ਲੱਥੀ ਜਾਏ, ਸਭ ਹਰਾਮ ਜੇ ਤਾ ਕਿਛ ਖਾਏ। ਦਿਨ ਭਰ ਜੋ ਕੁਝ ਖਾਏਗਾ ਵੀ ਹਰਾਮ ਖਾਏਗਾ, ਇਹਦਾ ਜੀਵਣਾ ਵੀ ਹਰਾਮ, ਇਹਦਾ ਜਾਗਣਾ ਹਰਾਮ। ਕਿਉਂ? ਇਹਨੇ ਆਪਣੀ ਨੀਂਦ ਹਰਾਮ ਕੀਤੀ, ਅੰਮ੍ਰਿਤ ਵੇਲੇ ਸੁੱਤਾ ਰਹਿ ਗਿਆ, ਨਹੀਂ ਜਾਗਿਆ। ਜੈ ਤੇ ਰੱਬ ਵਿਸਾਰਿਓ, ਰੱਬ ਨਾ ਵਿਸਰਿਓ। ਮੂਲ ਗੱਲ ਇਤਨੀ ਹੈ, ਤਨ ਦੀਆਂ ਕੁਝ ਲੋੜਾਂ ਨੇ ਕਿ ਅੰਨ ਰੋਟੀ, ਮੈਂ ਫਿਰ ਦੁਹਰਾਵਾਂ, ਤਨ ਰੋਟੀ ਤੋਂ ਬਣਿਆ, ਹੋਰ ਕੁਝ ਵੀ ਨਹੀਂ ਹੈ। ਇਹ ਅੰਨ ਪਾਣੀ ਦਾ ਪੁਤਲਾ, ਇਹਨੂੰ ਅੰਨਮਈ ਕੋਸ਼ ਕਹਿੰਦੇ ਨੇ।
ਇਹ 3.5 ਮਣ ਦੇਵਰੀ ਚੱਲੇ ਪਾਣੀ ਅੰਨ, ਇਸ ਤੋਂ ਬਿਨਾਂ ਨਹੀਂ ਚੱਲ ਸਕਦੀ। ਇਹ ਰੋਟੀ ਤੋਂ ਬਣਿਆ ਤਨ, ਜੀਵੇਗਾ ਚਲੇਗਾ ਰੋਟੀ ਦੇ ਆਸਰੇ ਤੇ। ਮੈਂ ਫਿਰ ਦੁਹਰਾ ਦਿਆਂ, ਤਨ ਕਿਵੇਂ ਬਣਿਆ? ਰਖਤ ਬਿੰਦ ਕਰ ਨਿਮਿਆ, ਨਿਮਿਆ ਬਣਿਆ ਜਮਿਆ। ਰਖਤ ਬਿੰਦ ਕਰ ਨਿਮਿਆ ਅਗਨ ਉਦਰ ਮਝਾਰ। ਇਹ ਲਹੂ ਤੋਂ ਬਣਿਆ, ਬਿੰਦ ਤੋਂ ਬਣਿਆ। ਮਾਂ ਕੀ ਰਕਤ ਪਿਤਾ ਬਿੰਦਾਰਾ, ਪਿਤਾ ਦਾ ਬਿੰਦ ਮਾਂ ਦਾ ਲਹੂ, ਇਹ ਬਣਿਆ, ਤਨ ਬਣਿਆ। ਪਰ ਪ੍ਰਸ਼ਨ ਪੈਦਾ ਹੁੰਦਾ, ਬਿੰਦ ਕਿਵੇਂ ਬਣਿਆ, ਲਹੂ ਕਿਉਂ ਬਣਿਆ? ਰੋਟੀ ਤੋਂ, ਭੋਜਨ ਤੋਂ, ਹੋਰ ਕਿਸ ਤੋਂ ਬਣਿਆ? ਇਸ ਵਾਸਤੇ ਤਨ ਭੋਜਨ ਹੈ। ਕਿਉਂਕਿ ਤਨ ਭੋਜਨ ਤੋਂ ਬਣਿਆ, ਜੀਵਨ ਭਰ ਮਨੁੱਖ ਨੂੰ ਚਿੰਤਾ ਵੀ ਰੋਟੀ ਦੀ ਰਹਿੰਦੀ, ਔਰ ਕੁਝ ਵੀ ਨਹੀਂ। ਗੁਸਤਾਖੀ ਮਾਫ। ਧਨ ਸੰਪਦਾ ਦੇ ਅੰਬਾਰ ਦਰਅਸਲ ਰੋਟੀਆਂ ਦੇ ਅੰਬਾਰ ਹੈ। ਮਨੁੱਖ ਚਾਹੁੰਦਾ ਹੈ ਜੀਵਨ ਭਰ ਦੀਆਂ ਰੋਟੀਆਂ, 7 ਪੀੜ੍ਹੀਆਂ ਦੀਆਂ ਰੋਟੀਆਂ, ਨੋਟਾਂ ਦੇ ਬੰਡਲ, ਰੋਟੀਆਂ ਦੇ ਬੰਡਲ ਨੇ, ਹੋਰ ਕੁਝ ਵੀ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਦਾ, ਸਭ ਰੋਟੀਆਂ ਦਾ ਢੇਰ ਹੈ। ਰਿਜ਼ਕ ਦੀ ਚਿੰਤਾ ਹੈ। ਮਨੁੱਖ ਨੂੰ ਰਿਜ਼ਕ ਭਜਾਈ ਫਿਰਦਾ ਹੈ, ਰੋਟੀ ਭਜਾਈ ਫਿਰਦੀ ਹੈ। ਬੜੀਆਂ ਸੋਹਣੀਆਂ ਪੰਕਤੀਆਂ ਨੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ। ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਏ। ਰੋਟੀਆਂ ਧੱਕੇ ਮਾਰ ਰਹੀਆਂ ਨੇ, ਭਜਾਈ ਫਿਰਦੀਆਂ ਨੇ। ਕਿਉਂ? ਤਨ ਬਣਿਆ ਰੋਟੀ ਤੋਂ, ਇਹ ਜੀਵੇਗਾ ਰੋਟੀ ਦੇ ਆਸਰੇ ਤੇ। ਚਿੰਤਾ ਬਹੁਤੀ ਰੋਟੀ ਦੀ, ਪਾਣੀ ਦੀ ਨਹੀਂ। ਪਾਣੀ ਦੀ ਤੇ ਬਾਰਿਸ਼ ਵੀ ਆਉਂਦੀ ਹੈ, ਪਾਣੀ ਦੇ ਤੇ ਦਰਿਆ ਵੀ ਚੱਲਦੇ ਨੇ, ਰੋਟੀਆਂ ਦੀ ਬਾਰਿਸ਼ ਨਹੀਂ ਆਉਂਦੀ, ਰੋਟੀਆਂ ਦੇ ਦਰਿਆ ਨਹੀਂ ਚੱਲਦੇ। ਕਮਾਣੀ ਪੈਂਦੀ ਹੈ, ਕਿਰਤ ਕਰਨੀ ਪੈਂਦੀ। ਪਾਣੀ ਦੇ ਤੇ ਦਰਿਆ ਪਏ ਵਗਦੇ ਨੇ, ਪਾਣੀ ਦੇ ਤੇ ਸਰੋਵਰ ਨੇ, ਝੀਲਾਂ ਨੇ, ਪਾਣੀ ਦੀ ਤੇ ਮੂਸਲਾਧਾਰ ਬਾਰਿਸ਼ ਆਉਂਦੀ ਹੈ। ਕੋਈ ਰੋਟੀਆਂ ਦੀ ਬਾਰਿਸ਼ ਨਹੀਂ ਆਉਂਦੀ, ਕੋਈ ਰੋਟੀਆਂ ਦੇ ਸਰੋਵਰ ਨਹੀਂ, ਕੋਈ ਰੋਟੀਆਂ ਦਾ ਸਾਗਰ ਨਹੀਂ, ਕੋਈ ਰੋਟੀਆਂ ਦੀ ਬਾਰਿਸ਼ ਨਹੀਂ। ਕਿਰਤ ਕਰਨੀ ਪੈਂਦੀ ਹੈ। ਤੋ ਕਿਰਤ ਕੀ ਹੈ? ਰੋਟੀ ਕਮਾਣੀ ਪੈਂਦੀ ਹੈ। ਹੁਣ ਮਹਾਰਾਜ ਕਹਿੰਦੇ ਨੇ ਹਰ ਜਗ੍ਹਾ ਹਵਾ ਹੈ, ਹਰ ਜਗ੍ਹਾ ਹੈ, ਹਰ ਜਗ੍ਹਾ ਮਨੁੱਖ ਲਈ ਰੋਟੀ ਨਹੀਂ ਹੈ। ਜਿੱਥੇ ਬੈਠਾ ਉੱਥੇ ਰੋਟੀ ਨਹੀਂ ਹੈ, ਜਿੱਥੇ ਰੋਟੀ ਹੈ ਉੱਥੇ ਜਾਣਾ ਪਏਗਾ। ਇਸ ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ, ਜਿੱਥੇ ਰੋਟੀ ਇਸ ਦੀ ਪਈ ਹੈ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਏ।
ਮਹਾਰਾਜ ਕਹਿੰਦੇ ਨੇ ਮੈਂ ਇੱਕ ਸਚਾਈ ਬਿਆਨ ਕਰ ਰਿਹਾ, ਇਹੀ ਸਚਾਈ ਹੈ। ਮਨੁੱਖ ਦੇ ਦਾਣੇ ਹਰ ਜਗ੍ਹਾ ਨਹੀਂ ਨੇ, ਜਹਾਂ ਦਾਣੇ ਜਿੱਥੇ ਹਨ, ਇਹ ਕਿਰਤ ਇਸ ਨੂੰ ਧੱਕੇ ਮਾਰੇਗੀ ਔਰ ਉੱਥੇ ਜਾਏਗਾ ਜਿੱਥੇ ਰੋਟੀ ਪਈ ਹੈ। ਮਨੁੱਖ ਜਿੱਥੇ ਹੈ ਉੱਥੇ ਰੋਟੀ ਨਹੀਂ ਹੈ, ਜਿੱਥੇ ਵੀ ਹੋਵੇ ਰੋਟੀ ਵਾਸਤੇ ਦੁਕਾਨ ਤੇ, ਬਾਜ਼ਾਰ ਤੇ, ਫੈਕਟਰੀ ਦੇ ਕਿਤੇ ਨਾ ਕਿਤੇ ਜਾਣਾ ਪਏਗਾ। ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਏ। ਬਹੁਤ ਪੁਰਾਣੀ ਗੱਲ ਯਾਦ ਆ ਗਈ ਇਸ ਵਕਤ, ਗਾਲਬਨ ਮੈਂ ਸਮਝਦਾ 25-30 ਸਾਲ ਤੇ ਹੋ ਗਏ ਹੋਣੇ ਨੇ। ਗੁਰਦੁਆਰਾ ਸੀਸਗੰਜ ਸਾਹਿਬ ਦੇ ਵਿੱਚ ਉਸ ਵਕਤ ਦੇ ਬਜ਼ੁਰਗ ਕਥਾਵਾਚਕ ਗਿਆਨੀ ਮਾਨ ਸਿੰਘ ਜੀ ਜੌਹਰ ਕਥਾ ਕਰ ਰਹੇ ਸਨ। ਮੈਂ ਆਸਨਸੋਲ ਤੋਂ ਅੰਮ੍ਰਿਤ ਵੇਲੇ ਦਿੱਲੀ ਪਹੁੰਚਿਆ। ਇਸ਼ਨਾਨ ਪਾਨ ਕਰਕੇ ਜਦ ਮੈਂ ਮੱਥਾ ਟੇਕਣ ਗਿਆ ਤਾਂ ਗਿਆਨੀ ਜੀ ਕਥਾ ਕਰ ਰਹੇ ਸਨ। ਪੁਰਾਣੇ ਬਜ਼ੁਰਗ ਕਥਾਵਾਚਕਾਂ ਦੇ ਚੋਂ ਤਿੰਨ ਚਾਰ ਮੰਨੇ ਜਾਂਦੇ ਸਨ, ਗਿਆਨੀ ਰਣਜੀਤ ਸਿੰਘ ਜੀ ਪਾਰਸ, ਪ੍ਰਿੰਸੀਪਲ ਗੰਗਾ ਸਿੰਘ, ਗਿਆਨੀ ਮਾਨ ਸਿੰਘ ਜੌਹਰ, ਬੇਦੀ ਬ੍ਰਿਜ ਬੱਲਭ ਸਿੰਘ। ਇਹ ਪੁਰਾਣੇ ਕਥਾਵਾਚਕਾਂ 'ਚ ਸੁਲਝੇ ਵਿਦਵਾਨ ਗੁਰਮੁਖ ਸਮਝੇ ਜਾਂਦੇ ਸਨ। ਗਿਆਨੀ ਰਣਜੀਤ ਸਿੰਘ ਜੀ ਪਾਰਸ, ਪ੍ਰਿੰਸੀਪਲ ਗੰਗਾ ਸਿੰਘ, ਬੇਦੀ ਬ੍ਰਿਜ ਬੱਲਭ ਸਿੰਘ ਔਰ ਗਿਆਨੀ ਮਾਨ ਸਿੰਘ ਜੌਹਰ, ਗਿਆਨੀ ਤੀਰਥ ਸਿੰਘ ਇਤਿਆਦਿਕ। ਇਹ ਬਜ਼ੁਰਗ ਕਥਾ ਕਰ ਰਹੇ ਸਨ। ਮੈਂ ਸੁਭਾਵਿਕ ਬੈਠ ਗਿਆ, ਭਾਵੇਂ ਮੈਂ ਜਾਣਾ ਸੀ ਅੱਗੇ, ਮੈਂ ਕਿਹਾ ਚਲੋ ਬਜ਼ੁਰਗਾਂ ਦੇ ਦਰਸ਼ਨ ਬਹੁਤ ਦਿਨਾਂ ਬਾਅਦ ਹੋਏ ਨੇ, ਕਥਾ ਸੁਣੀਏ। ਉਹ ਇੱਕ ਪੁਰਾਣਕ ਮਿੱਥ ਸੁਣਾ ਰਹੇ ਸਨ, ਇਸ ਪੰਕਤੀ ਨੂੰ ਆਧਾਰ ਬਣਾ ਕੇ, ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪਰਵਾਣ, ਇੱਕ ਸੰਸਾਰੀ ਇੱਕ ਭੰਡਾਰੀ, ਇੱਕ ਲਾਏ ਦੀਵਾਨ। ਇੱਕ ਸੰਸਾਰ ਬਣਾਉਂਦਾ, ਇੱਕ ਸੰਸਾਰ ਨੂੰ ਟਿਕਾਉਂਦਾ, ਇੱਕ ਸੰਸਾਰ ਨੂੰ ਮਿਟਾਉਂਦਾ। ਦਰਅਸਲ ਕਿਰਿਆਵਾਂ ਜਗਤ ਦੇ ਵਿੱਚ ਤਿੰਨ ਹੋ ਰਹੀਆਂ ਨੇ, ਬਣਨਾ, ਟਿਕਣਾ, ਮਿਟਣਾ, ਹੋਰ ਕੁਝ ਵੀ ਨਹੀਂ ਹੋ ਰਿਹਾ। ਜੀਵ ਜੰਮਦੇ ਨੇ, ਜੀਵ ਟਿਕਦੇ ਨੇ, ਜੀਵ ਮਰਦੇ ਨੇ। ਸੰਸਾਰ ਦੇ ਵਿੱਚ ਅਸੀਂ ਕੁਝ ਬਣਾਉਂਦੇ ਹਾਂ, ਬਣਦਾ ਹੈ, ਕੁਝ ਦਿਨ ਟਿਕਦਾ ਹੈ, ਫਿਰ ਮਿਟ ਜਾਂਦਾ ਹੈ। ਐਸਾ ਕੁਝ ਵੀ ਨਹੀਂ ਜੋ ਨਾ ਮਿਟੇ। ਪ੍ਰਕਿਰਤੀ ਦਾ ਨਿਯਮ ਵੀ ਹੈ। ਪ੍ਰਕਿਰਤੀ ਦੇ ਅਰਥ ਕਿਧਰੇ ਨੇਚਰ ਨਾ ਕਰਨਾ, ਪ੍ਰਕਿਰਤੀ ਕ੍ਰਿਤ ਤੋਂ ਪਹਿਲੇ ਜੋ ਸੀ ਪਰਮਾਤਮਾ, ਉਹਦਾ ਨਿਯਮ ਵੀ ਹੈ। ਉਹ ਵੀ ਜੋ ਕੁਝ ਬਣਾਉਂਦਾ ਹੈ ਮਿਟਾ ਦਿੰਦਾ ਹੈ। ਸੂਰਜ ਬਣਾਇਆ ਹੈ ਨਾ, ਇੱਕ ਦਿਨ ਮਿਟਾ ਦੇਗਾ। ਘਟੰਤ ਦੀਪੰ ਘਟੰਤ ਰੂਪੰ ਘਟੰਤ ਰਵ ਸਸ ਨਖੱਤਰ ਗਗਨੰ। ਮਹਾਰਾਜ ਕਹਿੰਦੇ ਨੇ ਹਰ ਚੀਜ਼ ਬਣਦੀ ਹੈ, ਕੁਝ ਦੇਰ ਟਿਕਦੀ ਹੈ, ਫਿਰ ਮਿਟਦੀ ਹੈ। ਸੂਰਜ ਵੀ ਕੁਝ ਦੇਰ ਟਿਕਦਾ, ਫਿਰ ਇੱਕ ਦਿਨ ਮਿਟ ਜਾਂਦਾ ਹੈ।
ਜੈਸੇ 40 ਸਾਲ ਤੋਂ ਬਾਅਦ ਸਾਡਾ ਸਰੀਰ ਘਟਣਾ ਸ਼ੁਰੂ ਹੋ ਜਾਂਦਾ ਹੈ। 40 ਸੀ ਪੁਰ ਹੋਏ, 85 ਪੱਗ ਖਿਸੇ, 60 ਕੇ ਬੁਢੇਪਾ ਆਵੇ, ਇੱਕ ਸੀਮਾ ਤੇ ਪਹੁੰਚ ਕੇ ਸੂਰਜ ਵੀ ਘਟਦਾ ਹੈ ਔਰ ਇੱਕ ਦਿਨ ਮਿਟ ਜਾਂਦਾ ਹੈ। ਅਸੀਂ ਵੀ ਘਟਦੇ ਹਾਂ ਘਟਦੇ ਹਾਂ, ਇੱਕ ਦਿਨ ਮਿਟ ਜਾਂਦੇ ਹਾਂ, ਮਿਟ ਜਾਂਦੇ ਹਾਂ। ਇਹ ਨਿਯਮ ਪ੍ਰਕਿਰਤੀ ਨੇ ਹਰ ਇੱਕ ਤੇ ਲਾਗੂ ਕੀਤਾ, ਹਰ ਇੱਕ ਤੇ ਲਾਗੂ ਕੀਤਾ। ਜੈਸੇ ਦਿਨਮਾਨ ਮੈਗਜ਼ੀਨ ਦੇ ਵਿੱਚ ਮੈਨੂੰ ਪੜ੍ਹਨ ਨੂੰ ਮਿਲਿਆ, ਜੋ ਭਾਰਤ ਵਿੱਚ ਸਾਇੰਸ ਦੀ ਪੱਤਰਿਕਾ ਹੈ, ਬਈ ਇੱਕ ਸੈਕਿੰਡ ਦੇ ਵਿੱਚ 40 ਲੱਖ ਟਨ ਵਜ਼ਨ ਸੂਰਜ ਦਾ ਘਟ ਰਿਹਾ ਹੈ, ਇੱਕ ਸੈਕਿੰਡ ਦੇ ਵਿੱਚ। ਔਰ ਫਿਰ ਉਹ ਇੰਜ ਕਹਿੰਦੇ ਨੇ ਬੁੱਢਾ ਸੂਰਜ ਹੈ, ਆਪਣੀ ਜਵਾਨੀ ਹੰਢਾ ਬੈਠਾ ਹੈ। ਹੋਰ ਬ੍ਰਹਿਮੰਡ ਦੇ ਵਿੱਚ ਕਈ ਜਵਾਨ ਸੂਰਜ ਨੇ, ਕਈ ਬੱਚੇ ਸੂਰਜ ਨੇ, ਕਈ ਜਨਮ ਲੈਣ ਵਾਲੇ ਨੇ। ਇਸ ਨੂੰ ਇੰਜ ਕਹੀਏ ਜਿਵੇਂ 6 ਅਰਬ ਦੇ ਕਰੀਬ ਇਸ ਵਕਤ ਜ਼ਮੀਨ ਦੇ ਉੱਤੇ ਮਨੁੱਖ ਨੇ, ਕੁਝ ਬੁੱਢੇ ਨੇ, ਕੁਝ ਜਵਾਨ ਨੇ, ਕੁਝ ਬੱਚੇ ਨੇ। ਅੱਜ ਤੱਕ ਅਰਬਾਂ ਖਰਬਾਂ ਮਨੁੱਖਾਂ ਦੀਆਂ ਚਿਤਾਵਾਂ ਜਲ ਚੁੱਕੀਆਂ ਨੇ, ਕਬਰਾਂ ਬਣ ਚੁੱਕੀਆਂ ਨੇ। ਬਾਬਾ ਫਰੀਦ ਤੇ ਕਹਿੰਦੇ ਨੇ, ਜਿਸ ਆਸਨ ਹਮ ਬੈਠੇ ਕੇਤੇ ਬੈਸ ਗਿਆ। ਅੱਜ ਸਾਇੰਸ ਮੰਨਣ ਲੱਗ ਪਈ ਹੈ, ਜਿੱਥੇ ਅਸੀਂ ਬੈਠੇ ਹਾਂ ਕਮ ਸੇ ਕਮ 10 ਬੰਦਿਆਂ ਦੀ ਖਾਕ ਜਾਂ ਰਾਖ ਤੇ ਹੋਣੀ ਚਾਹੀਦੀ ਹੈ, ਹੋਣੀ ਚਾਹੀਦੀ। ਅਰਬਾਂ ਖਰਬਾਂ ਮਨੁੱਖਾਂ ਦੀਆਂ ਚਿਤਾਵਾਂ ਜਲ ਚੁੱਕੀਆਂ ਨੇ, ਅਰਬਾਂ ਖਰਬਾਂ ਮਨੁੱਖਾਂ ਦੀਆਂ ਕਬਰਾਂ ਬਣ ਚੁੱਕੀਆਂ ਨੇ। 6 ਅਰਬ ਮਨੁੱਖ ਜ਼ਮੀਨ ਤੇ ਇਸ ਵਕਤ ਮੌਜੂਦ ਨੇ। ਲੱਖਾਂ ਮਨੁੱਖੀ ਬੱਚੇ ਰੋਜ਼ ਜਨਮ ਲੈ ਰਹੇ ਨੇ, ਲੱਖਾਂ ਹੀ ਰੋਜ਼ ਰੁਖਸਤ ਹੋ ਰਹੇ ਨੇ, ਚਿਤਾਵਾਂ ਜਲ ਰਹੀਆਂ ਨੇ, ਕਬਰਾਂ ਬਣ ਰਹੀਆਂ। ਲੱਖਾਂ ਹੀ ਜੀਵ ਮਾਤਾਵਾਂ ਦੇ ਗਰਭ ਦੇ ਚ ਨੇ। ਅਕਾਲ ਪੁਰਖ ਕੀ ਦੇਹ ਮੈਂ ਕੋਟਕ ਬਿਸਨ ਮਹੇਸ਼, ਕੋਟ ਇੰਦਰ ਬ੍ਰਹਮਾ ਕੇ ਤੇ ਰਵਸਸ ਕੋਟ ਜਲੇਸ। ਮਹਾਰਾਜ ਤੇ ਕਹਿੰਦੇ ਨੇ ਅਰਬਾਂ ਖਰਬਾਂ ਸੂਰਜ ਬਣੇ ਨੇ, ਅਰਬਾਂ ਸੂਰਜ ਮਿਟ ਚੁੱਕੇ ਨੇ, ਅਰਬਾਂ ਖਰਬਾਂ ਸੂਰਜ ਅਕਾਲ ਪੁਰਖ ਦੇ ਗਰਭ ਦੇ ਚ ਨੇ, ਜਨਮ ਲੈਣ ਵਾਲੇ ਨੇ। ਇਹ ਜਿਹੜਾ ਪਸਾਰਾ ਅਸੀਂ ਦੇਖਦੇ ਹਾਂ, ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਕਈ ਵਾਰ ਪਸਰਿਓ ਪਾਸਾਰਾ, ਕੋਈ ਇੱਕ ਦਫਾ, ਕਿਤਨੀ ਦਫਾ ਬਣ ਚੁੱਕੇ ਹੈ ਤੇ ਮਿਟ ਚੁੱਕੇ ਹੈ। ਇਹ ਲੰਬਾ ਚੌੜਾ ਸਿਲਸਿਲਾ ਕਈ ਦਫਾ ਹੋ ਚੁੱਕਿਆ ਹੈ ਤੇ ਮਿਟ ਚੁੱਕਿਆ ਹੈ। ਇਹ ਜੋ ਕਰਮ ਤਿੰਨ ਹੋ ਰਹੇ ਨੇ, ਕਿਰਿਆਵਾਂ ਤਿੰਨ ਹੋ ਰਹੀਆਂ ਨੇ, ਬਣਨਾ, ਟਿਕਣਾ, ਮਿਟਣਾ।